ਮਾਸ਼ਕੀ ਦੀ ਛੰਨ 'ਚ ਰਹੇ, ਕਿੱਦਾਂ ਗੰਗੂ ਕੋਲ ਗਏ, ਵੀ ਉਹ ਸਾਰਾ ਇੱਕ ਯਾਦ ਆ ਸਾਹਿਬਜ਼ਾਦਿਆਂ ਦੀ। ਜਦੋਂ ਅਸੀਂ ਇਹ ਇਹਨਾਂ ਦਿਨਾਂ 'ਚ ਤਾਂ ਸਿੱਖ ਦਾ ਫਰਜ਼ ਬਣਦਾ, ਕਿਉਂਕਿ ਨਾ ਕਹੂੰ ਅਬ ਕੀ ਨਾ ਕਹੂੰ ਤਬ ਕੀ, ਅਗਰ ਨਾ ਹੋਤੇ ਗੁਰੂ ਗੋਬਿੰਦ ਸਿੰਘ ਸੁੰਨਤ ਹੋਤੀ ਸਭ ਕੀ, ਇਹ ਦੇਸ਼ ਦੇਸ਼ ਨਾ ਹੋਤਾ ਜੇ ਪਿਤਾ ਦਸ਼ਮੇਸ਼ ਨਾ ਹੋਤਾ। ਇਹ ਗੱਲਾਂ ਕਹਿੰਦੇ ਤਾਂ ਆਪਾਂ ਹਾਂ, ਪਰ ਜਿਹੜੀ ਅਸਲ ਵਿੱਚ ਸਾਡੇ ਸਿੱਖਾਂ ਦੇ ਮਨ ਵਿੱਚ ਜਿਹੜੀ ਯਾਦ ਆ, ਉਹ ਆਪਾਂ ਆਪਣੇ ਗੀਤਾਂ ਰਾਹੀਂ। ਹੁਣ ਤੁਹਾਨੂੰ ਅਸੀਂ ਬੇਨਤੀ ਇਸੇ ਕਰਕੇ ਕਰੀ ਸੀ ਵੀ ਕਿਉਂਕਿ ਤੁਸੀਂ ਪੱਤਰਕਾਰੀ ਦੀ ਲਾਈਨ 'ਚ ਤੁਸੀਂ ਬੋਲਦੇ ਤਾਂ ਹੋ, ਪਰ ਕੁਛ ਵਜਬਦਾਰ ਬੋਲ, ਕੁਛ ਵਜਨਦਾਰ ਬੋਲ, ਹਨਾ। ਤੁਸੀਂ ਵੀ ਦੇਖਿਆ ਹੋਊਗਾ ਜਦੋਂ ਆਪਾਂ ਸਟੂਡੀਓ 'ਚ ਉਹ ਤੁਹਾਡੇ ਤੋਂ ਗੱਲਾਂ ਕਹਾ ਰਹੇ ਸੀਗੇ ਤੇ ਕੁਦਰਤੀ ਤੌਰ ਤੇ ਆਮਦ ਹੋ ਰਹੀ ਸੀ ਤੁਹਾਨੂੰ, ਤੇ ਉਹੀ ਚੀਜ਼ਾਂ ਜਦੋਂ ਅਸੀਂ ਸ਼ੂਟ 'ਚ ਜਾਂ ਉਹੀ ਚੀਜ਼ਾਂ ਅਸੀਂ ਜਦੋਂ ਬਾਅਦ ਵਿੱਚ ਬੋਲਣ ਦੀ ਕੋਸ਼ਿਸ਼ ਕਰੀ ਤੇ ਤੁਹਾਡੇ ਤੋਂ ਬੋਲੀਆਂ ਨਹੀਂ ਗਈਆਂ ਉਹ, ਹਨਾ।
ਬਿਲਕੁਲ।
ਤਾਂ ਉਦੋਂ ਆਪਾਂ ਕੀ ਸਮਝਿਆ ਵੀ ਸਾਹਿਬਜ਼ਾਦੇ ਖੁਦ ਵਰਤ ਰਹੇ ਸੀਗੇ। ਅਸੀਂ ਆਪਣੇ ਗੀਤਾਂ ਰਾਹੀਂ, ਆਪਣੀ ਸਪੀਚ ਰਾਹੀਂ ਲੋਕਾਂ ਦੇ ਦਿਲਾਂ 'ਚ ਇਹ ਗੱਲ ਉਤਾਰਨੀ ਚਾਹੁੰਦੇ ਹਾਂ ਵੀ ਸਾਹਿਬਜ਼ਾਦਿਆਂ ਦਾ ਜਿਹੜਾ ਸਾਡੇ ਸਿਰ ਤੇ ਕਰਜ਼ਾ, ਇੱਕ ਜਨਮ ਤਾਂ ਕੀ ਹਜ਼ਾਰਾਂ ਜਨਮ।